ਚੰਗੇ ਚੰਗੇ ਆਲਾ ਲੀਡਰ ਕਹਿ ਗਏ ਆ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ। ਜਿਹੜਾ ਕੋਈ ਗੱਲ ਉਠਾਵੇ ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ ਕਿ ਖਹਿਰਾ ਸਾਹਿਬ ਔਰ ਸਿੱਧੂ ਸਾਹਿਬ ਹੀ ਹੈ ਜਾਂ ਇੱਕ ਆਧੇ ਹੋਰ ਹੈ ਜੋ ਕੋਈ ਬਾਤ ਕਰਕੇ ਰਾਜੀ। ਭਗਵੰਤ ਮਾਨ ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਇਹ ਜੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਉਹ ਭਗਵੰਤ ਮਾਨ ਪਾਲਿਸੀ ਬਾਅਦ 'ਚ ਕੱਢਦਾ, ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਨਹੀਂ ਲੈਣ ਦੀ ਕੋਈ ਲੋੜ ਹੁੰਦੀ ਡਿਫਾਲਟਰਾਂ ਦੀ। ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ। ਇਹ ਤਾਂ ਛੇਤੀ ਭਾਊ ਰੋ ਪੈਂਦਾ, ਰੋਣ ਘਬਰਾਉਣ ਵਾਲੀ ਐਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ ਕਿ ਮੈਨੂੰ ਨਾ ਹੱਥ ਲਾਈ, ਮੇਰੇ ਤੋਂ ਜੋ ਮਰਜ਼ੀ ਕਰਾ ਲਈ। ਮਗਰ ਇਹਨਾਂ ਨਾਲ ਮਾੜਾ ਮਾੜਾ ਜਿਹਾ ਸੇਕ ਨਿਕਲਿਆ ਤੇ ਨਾਲ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀ? ਸਾਨੂੰ ਤਾਂ ਈਡੀ ਨੇ ਜਿੰਨਾ ਕੁੰਡਾ ਪੰਜਾਬ ਦਾ ਕੀਤਾ, ਤੁਸੀਂ ਮੰਨ ਨਹੀਂ ਸਕਦੇ। ਸੱਦਦੇ ਕੇਜਰੀਵਾਲ ਨੂੰ ਆ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਆਈ ਆਰੀ ਸੱਦਦੇ ਆ, ਆਈ ਆਰੀ ਜਹਾਜ਼ ਉਡਾਉਣਾ ਪੈਂਦਾ, ਪੰਜ ਕਰੋੜ ਨੂੰ ਜਹਾਜ਼ ਦਿਹਾੜੀ ਪੈਂਦੀ ਹੈ ਸਾਨੂੰ ਤਾਂ। ਉਹਨੂੰ ਕੂਕ ਨੂੰ ਚ ਹਵਾ 'ਚ ਹੀ ਚੱਕਰ ਰੱਖੀਦਾ ਜਦ ਤੱਕ ਪਤਾ ਲੱਗ ਜਾਏ ਕਿ ਨਹੀਂ ਨੋਟਿਸ ਮੁੱਕ ਨਹੀਂ ਗਿਆ। ਉਹ ਬਾਬਾ ਰੌਲਾ ਦਿੱਲੀ ਵਾਲੇ ਨਾਲ, ਕੁੰਡਾ ਪੰਜਾਬੀਆਂ ਦਾ ਕਰੀ ਜਾਂਦੇ। ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ। ਖਹਿਰਾ ਸਾਹਿਬ ਦਾ ਧੰਨਵਾਦ ਕਰਦਾ, ਉਹਨਾਂ ਨੇ ਜੋ ਕੁਝ ਵੀ ਕਿਹਾ ਉਹਨਾਂ ਦਾ ਧੰਨਵਾਦ ਹੈ ਜੇ ਉਹ ਸੱਚ ਦਾ ਸਾਥ ਦੇਣਗੇ। ਮਗਰ ਇੱਕ ਅਫਸੋਸ ਦੀ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਹੋਏ ਫੇਰ ਰਿਅਲਾਈਜੇਸ਼ਨ ਹੋਈ। ਇਹ ਜੀ ਪੋਲਿਟਿਕਸ ਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ। ਮੈਂ ਵੀ ਕਮਿਟਡ ਹਾਂ ਇਸ ਗੱਲ 'ਚ। ਮੈਂ ਪਹਿਲਾਂ ਹੀ ਕਮਿਟਮੈਂਟ ਆਪਦੀ ਸ਼ੋਅ ਕਰਤੀ ਸੀ ਖਹਿਰਾ ਸਾਹਿਬ ਦੇ ਮਾਮਲੇ 'ਚ ਕਿ ਉਹਨਾਂ ਨਾਲ ਸਿਰਫ because ਹੀ ਇਹ ਭਗਵੰਤ ਮਾਨ ਦੇ ਖਿਲਾਫ ਇਸ਼ੂ ਉਠਾਉਂਦੇ ਆ ਤਾਂ ਉਹਨਾਂ ਦੇ ਨਾਲ ਇਹ ਕੁਝ ਹੋਇਆ। ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਨਵਜੋਤ ਸਿੰਘ ਸਿੱਧੂ ਕਹਿ ਰਹੇ ਆ, ਸਾ ਮਨਪ੍ਰੀਤ ਸਿੰਘ ਬਾਦਲ ਕਹਿ ਗਏ ਆ, ਚੰਗੇ ਚੰਗੇ ਆਲਾ ਲੀਡਰ ਕਹਿ ਗਏ ਆ, ਜਿਹੜੇ ਰਾਤ ਦੇ ਹਨੇਰੇ ਘੁੱਟਨਿਆਂ ਦੇ ਬਲ ਡਿੱਗ ਜਾਣ, ਸੌਦਾ ਕਰ ਜਾਣ, ਉਹ ਕੱਲੇ ਭਗਵੰਤ ਮਾਨ ਨੂੰ ਚੰਗੇ ਲੱਗਦੇ। ਜਿਹੜਾ ਕੋਈ ਗੱਲ ਉਠਾਵੇ ਉਹ ਨਹੀਂ ਚੰਗੇ ਲੱਗਦੇ ਔਰ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਦਾ, ਹਰ ਤਰੀਕੇ ਦਾ ਝੂਠਾ ਕੇਸ ਬਣਾ ਰਹੇ। ਦੇਖੋ, ਇੱਕ ਗੱਲ ਦੀ ਉਹਨਾਂ ਨੇ ਜਿਹੜੀ ਕਬੂਲ ਕੀਤੀ, ਮੈਂ ਉਹਦਾ ਵੀ ਧੰਨਵਾਦ ਕਰਦਾ ਹਾਂ ਕਿ ਬਾਦਲ ਸਾਹਿਬ ਦੇ ਵੇਲੇ ਇਹ ਸਾਰਾ ਇਸ਼ੂ ਉੱਠਿਆ ਸੀ, ਮਗਰ ਬਾਦਲ ਸਾਹਿਬ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਨਹੀਂ, ਇਹ ਕੇਸ ਮੇਰੇ ਹੁੰਦੇ ਹੋਏ ਇਹ ਕੇਸ ਨਹੀਂ ਬਣਨਾ, because ਵਿਰੋਧਤਾ ਵਿਚਾਰਧਾਰਾ ਆਪ ਦੀ ਥਾਂ, but this kind of politics. ਔਰ ਇਹ ਕੇਵਲ ਇਹਨਾਂ ਦੇ ਮਸਲੇ 'ਚ ਨਹੀਂ, ਇਹ ਮਸਲਾ ਉੱਠਿਆ ਸੀ ਆਪਣਾ ਇਹਦਾ ਰਾਜੇ ਵੜਿੰਗ ਦਾ ਵੀ।
ਇਹਨੇ ਤੁਹਾਨੂੰ ਯਾਦ ਹੋਣਾ, ਇਹ ਤਾਂ ਛੇਤੀ ਭਾਊ ਰੋ ਪੈਂਦਾ, ਰੋਣ ਘਬਰਾਉਣ ਵਾਲੀ ਐਡੀ ਗੱਲ ਨਹੀਂ। ਹੁਣ ਵੀ ਕਹਿੰਦੇ ਇਹੋ ਜਿਹਾ ਹੀ ਕੰਮ ਹੋਇਆ ਜਿਹੜਾ ਮਤਲਬ ਉਹ ਜਿਹੜੀ ਗੱਲ ਸਿੱਧੂ ਸਾਹਿਬ ਕਰ ਰਹੇ, ਉਹ ਵੀ ਮਸਲਾ ਗੱਲ ਤਾਂ ਰੋਣ ਵਾਲੀ ਹੈ ਕਿ ਮੈਨੂੰ ਨਾ ਹੱਥ ਲਾਈ, ਮੇਰੇ ਤੋਂ ਜੋ ਮਰਜ਼ੀ ਕਰਾ ਲਈ। ਉਦੋਂ ਵੀ ਵਿਧਾਨ ਸਭਾ 'ਚ ਰੋਇਆ ਸੀ, ਤੁਹਾਡੇ ਸਾਹਮਣੇ ਸੀ। ਭਾਈ ਸਾਡੇ ਤੇ ਉਹੀ ਕੁਝ ਹੋਇਆ, ਮੈਂ ਤਾਂ ਛੇ ਮਹੀਨੇ ਪਹਿਲਾਂ ਕੱਟ ਕੇ ਆਇਆ, ਮੇਰੇ ਨਾਲ ਤਾਂ ਕਿੰਨੇ ਸਾਲ ਦਾ ਹੋ ਰਿਹਾ, ਮਗਰ ਇਹਨਾਂ ਨਾਲ ਮਾੜਾ ਮਾੜਾ ਜਿਹਾ ਸੇਕ ਨਿਕਲਿਆ ਤੇ ਨਾਲ ਦੀ ਨਾਲ ਚੀਕਾਂ ਨਿਕਲੀਆਂ ਕਿ ਨਹੀਂ ਨਿਕਲੀ। ਮਗਰ ਇਹ ਪੋਲਿਟਿਕਸ ਦੀ ਸ਼ੁਰੂਆਤ ਕਿਹਨੇ ਕੀਤੀ? ਕਾਂਗਰਸ ਪਾਰਟੀ ਨੂੰ। ਇਸ ਨੂੰ ਨੈਕਸਟ ਲੈਵਲ ਤੱਕ ਕੌਣ ਲੈ ਕੇ ਗਏ? ਮੌਜੂਦਾ ਸਰਕਾਰ। ਹਾਂ, ਇਹਦੇ 'ਚ ਕੇਜਰੀਵਾਲ ਸਾਹਿਬ ਦਾ ਰੋਲ ਮੈਂ ਮਾੜਾ ਨਹੀਂ ਕਹਿ ਸਕਦਾ, ਕਿਉਂਕਿ ਦੇਖੋ ਉਹਨਾਂ ਨੇ ਜਦੋਂ ਮੇਰੇ ਖਿਲਾਫ ਬੋਲੇ ਤੇ ਉਹਨਾਂ ਨੇ ਰਿਅਲਾਈਜ਼ ਕੀਤਾ ਮੈਂ ਗਲਤ ਬੋਲਿਆ, ਮੇਰੇ ਤੋਂ ਤਾਂ ਲੰਮੀ ਚੌੜੀ ਮਾਫੀ ਮੰਗੀ, ਔਰ ਕਿੰਨਾ ਹਾਲਾਤਾਂ 'ਚ ਮੰਗੀ ਹੈ ਮੈਂ ਤੁਹਾਨੂੰ ਜਨਤਕ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਹ ਮੇਰਾ ਤੇ ਉਹਦਾ ਪਰਸਨਲ ਸਾਡਾ ਆਪਸ 'ਚ ਕੋਈ ਗੱਲਬਾਤ ਦਾ ਸਮਝੌਤਾ ਵੀ ਹੁੰਦਾ, ਕਈ ਵਾਰੀ ਅੰਦਰਲੀ ਖਾਤੇ ਗੱਲ ਹੁੰਦੀ ਹੈ। ਉਦੋਂ ਇਹ ਭਗਵੰਤ ਭੱਜ ਗਿਆ ਸੀ, ਅਸਤੀਫਾ ਦੇ ਗਏ, ਮਗਰ ਬੇਸ਼ਰਮ ਹੈ ਨਾ, ਹੈ ਨਹੀਂ ਕੋਈ ਇਹਦੇ ਮਤਲਬ ਸਕਰੂਪਲਸ, ਅਸੂਲ ਹੈ ਨਹੀਂ। ਹੁਣ ਉਸੇ ਪਾਰਟੀ ਦਾ ਜਿੱਥੋਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਡਿੱਗਿਆ ਫਿਰਦਾ।
ਸਰ, ਕੀ ਸਮਝੌਤਾ ਹੋਇਆ ਸੀ ਜੇ ਤੁਸੀਂ ਜਨਤਕ ਨਹੀਂ ਕਰ ਰਹੇ ਹੋ?
ਨਹੀਂ ਨਹੀਂ ਕੀਤੀਆਂ ਜਾ ਸਕਦੀਆਂ। ਕਈ ਤੁਹਾਡੇ ਵੀ ਆਪਸੀ ਸਮਝੌਤੇ ਹੁੰਦੇ, ਤੁਸੀਂ ਨਹੀਂ ਦੱਸਦੇ, ਸਾਡੇ ਵੀ ਆਪਸੀ ਕੋਈ ਪਿਆਰ ਹੈ, ਇਸ ਲਈ ਮੈਂ ਹੀ ਉਹਦਾ ਹੱਕ ਦਾ ਨਾਰਾ ਮਾਰਦਾ ਜਦ ਉਹਨੂੰ ਈਡੀ ਸੱਦਦੀ ਹੈ। ਸਾਨੂੰ ਤਾਂ ਈਡੀ ਨੇ ਜਿੰਨਾ ਕੁੰਡਾ ਪੰਜਾਬ ਦਾ ਕੀਤਾ ਤੁਸੀਂ ਮੰਨ ਨਹੀਂ ਸਕਦੇ। ਸੱਦਦੇ ਕੇਜਰੀਵਾਲ ਨੂੰ ਆ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਆਈ ਆਰੀ ਸੱਦਦੇ ਆ, ਆਈ ਆਰੀ ਜਹਾਜ਼ ਉਡਾਉਣਾ ਪੈਂਦਾ, ਪੰਜ ਕਰੋੜ ਨੂੰ ਜਹਾਜ਼ ਦਿਹਾੜੀ ਪੈਂਦੀ ਹੈ ਸਾਨੂੰ ਤਾਂ। ਉਹਨੂੰ ਕੂਕ ਨੂੰ ਚ ਹਵਾ 'ਚ ਹੀ ਚੱਕਰ ਰੱਖੀਦਾ ਜਦ ਤੱਕ ਪਤਾ ਲੱਗ ਜਾਏ ਕਿ ਨਹੀਂ ਨੋਟਿਸ ਮੁੱਕ ਨਹੀਂ ਗਿਆ। ਮੈਂ ਈਡੀ ਨੂੰ ਕਹੂੰ, ਉਹ ਬਾਬਾ ਰੌਲਾ ਦਿੱਲੀ ਵਾਲੇ ਨਾਲ, ਕੁੰਡਾ ਪੰਜਾਬੀਆਂ ਦਾ ਕਰੀ ਜਾਂਦੇ। ਜਦੋਂ ਵਿਪਾਸਨਾ ਕਰਨੀ ਪਈ, ਹਜ਼ਾਰ ਬਾਰਾਂ ਸੌ ਪੁਲਿਸ ਵਾਲਿਆਂ ਦੀ ਵਿਪਾਸਨਾ ਨਾਲ ਕਰਾਤੀ, ਖਰਚਾ ਵੇਖੋ ਕਿੰਨਾ ਪੈ ਗਿਆ। ਪਿਛਲੀ ਵਾਰੀ ਸੱਦਿਆ ਜਹਾਜ਼ ਸਾਨੂੰ ਫੇਰ ਮੱਧ ਪ੍ਰਦੇਸ਼ ਨੂੰ ਪੰਜਾਬੀਆਂ ਨੂੰ ਉਡਾਉਣਾ ਪੈ ਗਿਆ। ਐਤਕੀ ਸੱਦਿਆ ਤੇ ਗੋਆ ਦੀਆਂ ਬੀਚਾਂ ਦੀਆਂ ਸੈਰਾਂ ਕਰਾਉਣੀਆਂ ਪੈ ਗਈਆਂ। ਖਰਚਾ ਸੱਦਦੀ ਈਡੀ ਹੈ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਇਹ ਹੈ ਤਾਂ ਬੇਇਨਸਾਫੀ ਨਾ। ਮੈਂ ਤਾਂ ਉਸ ਨੂੰ ਵੀ ਕਹੂੰਗਾ ਆਪਦੇ ਵੱਡੇ ਵੀਰ ਨੂੰ, ਕੇਜਰੀਵਾਲ ਸਾਹਿਬ ਨੂੰ, ਤੁਸੀਂ ਤਰਸ ਕਰੋ, ਇਹ ਤਾਂ ਨਲਾਇਕ ਬੱਚਾ ਜਿਹੜਾ ਤੁਹਾਡੇ ਵਾਲਾ ਇੱਧਰ ਵਾਲਾ, ਇਹਨੇ ਤਾਂ ਨਹੀਂ ਸ਼ਰਮ ਕਰਨੀ। ਅੱਗੇ ਪੰਜਾਬ ਤੇ ਪੈਂਹਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋਇਆ, ਖਜੂਰ ਸਾਹਿਬ ਦੱਸਦੇ ਹੀ ਹੁੰਦੇ ਕਿ ਸੌ ਕਰੋੜ ਡੇਲੀ ਤੇ ਸੌ ਕਰੋੜ ਡੇਲੀ ਉੱਤੋਂ ਆ ਜਹਾਜ਼ ਉਡਾਉਣਾ ਪੈ ਜਾਂਦਾ ਆਈ ਵਾਰੀ। ਹੁਣ ਜੇ ਮੈਂ ਸੋਚ ਰਿਹਾ ਸੀਗਾ ਉਹ ਸੁਰੇਨ ਸਾਹਿਬ ਵਾਂਗੂ ਜੇ ਸੱਤ ਅੱਠ ਵਾਰੀ ਸੱਦ ਲਿਆ, ਸਾਨੂੰ ਤਾਂ ਆਹ ਈਡੀ ਦਾ ਸੱਦਾ ਹੀ ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਨੂੰ ਪੈ ਜਾਣਾ, ਕਿਉਂਕਿ ਆਈ ਵਾਰੀ ਜਹਾਜ਼ ਉਡਾਉਣਾ ਪੈਣਾ। ਔਰ ਉਹ ਜਹਾਜ਼ ਛੋਟੇ ਮੋਟੇ ਜਹਾਜ਼ 'ਚ ਨਹੀਂ ਉੱਡਦੇ। ਮੈਂ ਜਹਾਜ਼ ਇੱਕ ਦਿਨ ਵਿਖਾਊਂ ਤੁਹਾਨੂੰ, ਮੈਂ ਬਣਾਇਆ ਉਹਦਾ ਮਾਡਲ, ਤੁਹਾਡੇ ਅੱਗੇ ਪੇਸ਼ ਕਰੂੰ ਜਿਹੜੇ ਜਹਾਜ਼ 'ਚ ਜਾਂਦੇ ਆ, ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ।
ਕਿ ਯਾਰ ਇਹ ਤਾਂ ਕਮਾਲ ਦੀ ਲਾਈਫ ਹੈ, ਇਹ ਜੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ, ਜਹਾਜ਼ ਦਾ ਐਨ ਅੰਦਰ ਬੈਠਿਆਂ ਦੀ ਤਾਂ ਨਹੀਂ ਵਿਖਾ ਸਕਦਾ, ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆ ਖੜੀ ਹੋ ਜੂਗੀ, ਮਗਰ ਮੇਰੇ ਕੋਲ ਉਹ ਫੋਟੋ ਵੀ ਆਈ ਆ ਕਿਹੜੇ ਕਿਹੜੇ ਬੈਠੇ ਸਨ, Mister and Missus Bhagwant Mann, Mister and Missus Kejriwal, ਕਿਹੜੇ ਕਿਹੜੇ ਉਸ ਦਿਨ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ। ਮਗਰ ਉਹ ਨਹੀਂ ਜਨਤਕ ਕਰ ਸਕਦਾ, ਫੇਰ ਕਹਿਣਗੇ ਮਜੀਠੀਆ ਸੀਕ੍ਰੇਟ ਐਕਟ ਬਾਹਰ ਕਰਦਾ ਨਹੀਂ ਕਰਦਾ। ਇਸ ਲਈ ਕਈ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ, ਤਾਂ ਬਹਾਨਾ ਭਾਲਦੇ ਅੱਗੇ ਕਿ ਇਹਨੂੰ ਅੜਾ ਲਈਏ ਕਿਸੇ ਨਾ ਕਿਸੇ ਕੰਮ ਨੂੰ, ਤੇ ਅਸੀਂ ਵੀ ਅੜਨ ਨੂੰ ਫਿਰਦੇ ਆ ਕਿ ਅੜਾ ਲਾ ਭਰਾ, ਦੋ ਦੋ ਹੱਥ ਹੋਣੇ ਆ ਕਿਸੇ ਦਿਨ ਹੋਣੇ ਆ। ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ, ਮਗਰ ਥੋੜਾ ਧਿਆਨ ਦਿਓ ਇਹ ਕਰ ਕੀ ਰਹੇ।
मजीठिया साहब, कांग्रेस में बड़ा घमासान है, सिद्धू साहब पैरेलल फंक्शनिंग कर रहे हैं, कैसे इसको देखते हैं सारी?
नहीं देखो, कांग्रेस में है तो उनका अंदरूनी मामला जी, मगर एक बात जरूर है कि खैरा साहब और सिद्धू साहब ही है या एक आधे और हैं जो कोई बात करके राजी है। बाकी तो आपको पता ही है, इनका एक एमपी है, एक दो एमपी है, मतलब more loyal than the king। ਉਹ ਭਗਵੰਤ ਮਾਨ ਪਾਲਿਸੀ ਬਾਅਦ ਚ ਕੱਢਦਾ ਹੈ। ਇੱਕ ਇਹਨਾਂ ਦਾ ਐਮਪੀ ਉਹ ਤਾੜੀਆਂ ਪਹਿਲਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਕਾਂਗਰਸ ਵਾਲਾ। ਨਾਂ ਤਾਂ ਲੈਣ ਦੀ ਕੀ ਲੋੜ ਹੈ, ਤੁਹਾਨੂੰ ਸਮਝ ਆਈ ਗਈ ਹੈ। ਹੈ ਉਹੀ ਜਿਹਾ ਡਿਫਾਲਟਰ ਜਿਹਾ। ਹੁਣੇ ਅੱਜ ਮੈਂ ਬੋਲਿਆ, ਸ਼ਾਮ ਤੱਕ ਉਹਨੂੰ ਮੌਕਾ ਮਿਲ ਜਾਣਾ, ਉਹਨੂੰ ਚਾਰ ਪ੍ਰੈਸ ਵਾਲੇ ਸੱਦ ਕੇ ਬੋਲ ਪੈਣਾ, ਤੁਹਾਨੂੰ ਸਮਝ ਹੀ ਆ ਜਾਣੀ ਹੈ ਮੈਂ ਕਿਹਦੀ ਗੱਲ ਕਰਦਾ। ਨਾਂ ਨਹੀਂ ਲੈਣ ਦੀ ਪ- ਕੋਈ ਲੋੜ ਹੁੰਦੀ ਡਿਫਾਲਟਰਾਂ ਦੀ।